ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਦਲਜੀਤ ਸਿੰਘ।
ਦਲਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਵਿੱਚ 3 ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ, ਕਿੰਨਾ ਕੁ ਪੰਜਾਬ ਦਾ ਵਿਕਾਸ ਹੈ ਜਿਹੜਾ?
ਮੇਰੇ ਹਿਸਾਬ ਨਾਲ ਤਾਂ 0% ਤੇ ਹੈ ਜੀ। ਰਿਸ਼ਵਤ ਵੱਧ ਗਈ ਪਹਿਲਾਂ ਨਾਲੋਂ 70 ਤੋਂ 80%। ਜੇ ਪਹਿਲਾਂ 2000 ਚ ਕੰਮ ਹੁੰਦਾ ਸੀ, ਉਹੀ ਕੰਮ ਹੁਣ 50,000 ਚ ਹੁੰਦਾ।
ਮਾਨ ਸਾਹਿਬ ਕਹਿੰਦੇ ਸੀ ਮੈਂ ਨੌਜਵਾਨਾਂ ਨੂੰ ਰੋਜ਼ਗਾਰ ਦਊਂਗਾ, ਕਿਸਾਨਾਂ ਦੇ ਜਿਹੜੇ ਹੱਕ ਪੱਖ ਦੀ ਗੱਲ ਕਰੂੰਗਾ, ਕਿੰਨਾ ਕੁ ਕੰਮ ਹੈ ਜਿਹੜਾ?
ਸਾਡੇ ਪਿੰਡ 'ਚ ਤਾਂ ਇੱਕ ਵੀ ਨੌਜਵਾਨ ਨੂੰ ਰੁਜ਼ਗਾਰ ਨਹੀਂ ਮਿਲਿਆ ਹੈਗਾ। ਮੇਰਾ ਪਿੰਡ ਚੰਨੋ ਆ, ਇੱਕ ਵੀ ਬੱਚਾ ਕੋਈ ਨਵੇਂ ਰੁਜ਼ਗਾਰ ਤੇ ਨਹੀਂ ਹੋਇਆ।
ਲਾਅ ਐਂਡ ਆਰਡਰ ਦੀ ਗੱਲ ਕਰੀਏ, ਆਪਣੇ ਆਪ ਨੂੰ ਕਿੰਨਾ ਕੁ ਸੁਰੱਖਿਅਤ ਮਹਿਸੂਸ ਕਰਦੇ ਹੋ?
ਕੋਈ ਲਾਅ ਆਰਡਰ ਕੋਈ ਸਹੀ ਨਹੀਂ ਹੈਗਾ। ਇਹ ਤਾਂ ਜਿਹੜਾ ਘਰ ਦੇਖਿਆ ਨਹੀਂ ਸੋਈ ਭਲਾ। ਪਹਿਲਾਂ ਲੱਗਦੇ ਤੇ ਵੀ ਇਹ ਵਧੀਆ ਹੋਣਗੇ, ਇੱਕੇ ਚੱਕੀ ਦੇ ਪੁੜੇ ਨੇ ਸਾਰੇ, ਜੇ ਕੋਈ ਮਰਜ਼ੀ ਆ ਜਾਣਾ, ਕੋਈ ਕਿਸੇ ਦਾ ਹੱਲ ਨਹੀਂ ਹੁੰਦਾ ਹੈਗਾ।
ਕਿੰਨਾ ਕੁ ਨੰਬਰ ਹੈ ਜਿਹੜਾ ਸਰਕਾਰ ਨੂੰ ਦੇਣਾ ਚਾਹੋਗੇ?
ਅਸੀਂ ਤਾਂ ਪਹਿਲਾਂ ਵੀ ਜ਼ੀਰੋ ਹੀ ਦਿੰਦੇ ਤੇ ਹੁਣ ਵੀ ਜ਼ੀਰੋ ਵਾਲੀ ਨੇ।